ਪੈਰਾਂ ਦੇ ਵਿੱਚ ਇਸ ਜਗ੍ਹਾ ਤੇ ਜਲਨ ਹੋਣਾ ਔਰ ਪੈਰਾਂ ਦੇ ਵਿੱਚ ਸੁੰਨਾਪਣ ਹੋਣਾ ਡਾਇਬਟਿਕ ਨਿਊਰੋਪੈਥੀ, ਪੈਰੀਫਰਲ ਨਿਊਰੋਪੈਥੀ ਕਿਹਾ ਜਾਂਦਾ ਹੈ। ਆਮ ਤੌਰ ਤੇ ਸ਼ੂਗਰ ਦੇ ਪੇਸ਼ੈਂਟਸ ਦੇ ਵਿੱਚ ਜ਼ਿਆਦਾਤਰ ਪਾਇਆ ਜਾਂਦਾ। ਜਦੋਂ ਚੱਲਦੇ ਆ, ਇੰਨੇ ਪੈਰ ਸੁੰਨੇ ਹੋ ਜਾਂਦੇ ਆ, ਪਤਾ ਨਹੀਂ ਲੱਗਦਾ। ਸੋ ਉਸ ਨੂੰ ਦੂਰ ਕਰਨ ਲਈ ਆਸਾਨ ਕਸਰਤਾਂ ਜਿਵੇਂ ਸਮਝਾਉਣ ਦੀ ਕੋਸ਼ਿਸ਼ ਕਰੀਏ, ਜਿਵੇਂ ਇੱਕ ਆਹ ਵਾਇਰ ਆ, ਮੰਨ ਲਓ ਇਹ ਬ੍ਰੇਨ ਦੇ ਨਾਲ ਜੁੜੀ ਹੋਵੇ, ਇੱਥੋਂ ਹੀ ਆਪਣੇ ਸਿਗਨਲ ਇਦਾਂ ਜਾਏਗਾ ਔਰ ਇਦਾਂ ਹੀ ਵਾਪਸ ਆਏਗਾ। ਜਦੋਂ ਬਾਡੀ ਦੇ ਵਿੱਚ ਗਲੂਕੋਜ਼ ਲੈਵਲ ਵੱਧ ਜਾਂਦੇ ਆ, ਇਹ ਜਿਹੜੀ ਇਹਦੀ ਉੱਪਰਲੀ ਪਰਤ ਹੈ, ਇਹ ਟੁੱਟਣੀ ਸ਼ੁਰੂ ਹੋ ਜਾਂਦੀ ਆ। ਅੰਦਰਲੀਆਂ ਤੁਸੀਂ ਦੇਖਿਆ ਹੋਣਾ ਜਿਹੜੀਆਂ ਤਾਰਾਂ ਨਿਕਲ ਜਾਂਦੀਆਂ ਨੇ। ਜਦੋਂ ਉਹਨਾਂ ਨੂੰ ਪ੍ਰੋਪਰ ਸਪਲਾਈ ਨਹੀਂ ਮਿਲਦੀ ਤਾਂ ਉਸ ਜਗ੍ਹਾ ਤੇ ਸੁੰਨਾਪਨ ਔਰ ਜਲਨ ਲੈਣਾ ਸ਼ੁਰੂ ਹੋ ਜਾਂਦੀ ਹੈ। ਸੋ ਉਸ ਨੂੰ ਦੂਰ ਕਰਨ ਲਈ ਬਹੁਤ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰੋਗੇ ਤਾਂ ਤੁਸੀਂ ਪੈਰਾਂ ਦੇ ਵਿੱਚ ਸੁੰਨਾਪਣ ਔਰ ਜਲਨ ਨੂੰ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਪਹਿਲੀ ਐਕਸਰਸਾਈਜ਼ ਕੀ ਹੈ? ਐਂਕਲ ਟੋ ਪੰਪਸ। ਢੋ ਲਾ ਕੇ ਬੈਠ ਜਾਂਗੇ। ਇਸ ਨੂੰ ਤੁਸੀਂ 20 ਵਾਰੀ ਕਰੋਗੇ, ਇਸ ਦੇ 5 ਸੈੱਟ ਲਾਉਣੇ ਆ। ਬੈਠ ਕੇ ਵੀ ਕਰ ਸਕਦੇ ਹੋ, ਲੰਮੇ ਪੈ ਕੇ ਵੀ ਕਰ ਸਕਦੇ ਹੋ। ਦੂਜੀ ਐਕਸਰਸਾਈਜ਼ ਹੋਏਗੀ, ਇੱਕ ਆਪਾਂ ਫੋਮ ਰੋਲਰ ਲੈ ਲੈਣਾ। ਇਸ ਦੇ ਉੱਪਰ ਤੁਸੀਂ ਇਦਾਂ 5 ਮਿੰਟ ਸਵੇਰੇ, 5 ਮਿੰਟ ਸ਼ਾਮ ਆਪਣੇ ਪੈਰ ਇਦਾਂ ਪੂਰੇ ਪ੍ਰੈਸ਼ਰ ਨਾਲ ਘੁਮਾਈ ਜਾਣੇ ਆ। ਇਸ ਨਾਲ ਕੀ ਹੋਏਗਾ? ਜਿਹੜੀਆਂ ਸੈਂਸੇਸ਼ਨਸ ਨੇ ਉਹ ਆਪਣੇ ਪੈਰਾਂ ਦੇ ਵਿੱਚ ਵਧਣਗੀਆਂ ਔਰ ਆਪਾਂ ਨੂੰ ਜਿਹੜਾ ਸੁੰਨਾਪਣ ਹੈ ਉਹ ਦੂਰ ਹੋਏਗਾ। ਤੀਜੀ ਐਕਸਰਸਾਈਜ਼ ਕੀ ਹੋਏਗੀ? ਆਪਾਂ ਪੈਰਾਂ ਦੇ ਵਿੱਚ ਇਦਾਂ ਆਪਣੀਆਂ ਉਂਗਲਾਂ ਫਸਾ ਲੈਣੀਆਂ ਔਰ ਇਹ ਵਾਲੀ ਮੂਵਮੈਂਟ ਪੂਰੇ 20 ਵਾਰੀ ਕਰਨੀ। ਇਸ ਦੇ ਆਪਾਂ 5 ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਉਦੋਂ ਅਗਲੀ ਕਸਰਤ ਹੀਲ ਰੇਜ਼। ਦੀਵਾਰ ਦੇ ਨਾਲ ਖੜ ਕੇ ਹੀਲ ਰੇਜ਼ ਕਰਾਂਗੇ ਆਪਾਂ। ਇਸ ਦੇ ਵੀ ਆਪਾਂ 15 ਵਾਰੀ ਕਰਾਂਗੇ ਔਰ ਇਸ ਦੇ ਵੀ 5 ਸੈੱਟ ਲਾਵਾਂਗੇ। ਜਿਹੜੀ ਹੀਲ ਰੇਜ਼ ਐਕਸਰਸਾਈਜ਼ ਹੈ, ਉਹ ਆਪਾਂ ਬੈਠ ਕੇ ਵੀ ਕਰ ਸਕਦੇ ਹਾਂ। ਜਿਵੇਂ ਤੁਹਾਨੂੰ ਸੌਖਾ ਲੱਗੂਗਾ ਉਵੇਂ ਕਰ ਲਿਓ। ਅਗਰ ਤੁਸੀਂ ਸਾਰੀਆਂ ਕਸਰਤਾਂ ਸਵੇਰੇ ਸ਼ਾਮ ਕਰਦੇ ਹੋ ਔਰ ਵਿਟਾਮਿਨ B12 ਦਾ ਧਿਆਨ ਰੱਖਦੇ ਹੋ, ਦੁੱਧ ਪੀਂਦੇ ਹੋ, ਆਂਡੇ ਖਾਂਦੇ ਹੋ, ਦਹੀਂ ਲੈਂਦੇ ਹੋ, ਤਾਂ ਤੁਸੀਂ ਬਹੁਤ ਜਲਦੀ ਠੀਕ ਹੋ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।